ਕਾਸੋ ਆਪਰੇਸ਼ਨ ਸੀਗਾ ਸਾਡਾ, ਜੇਲ੍ਹ ਦਾ ਸੀਗਾ। ਅੱਜ ਅਸੀਂ 70 ਬੰਦੇ, ਐਸਪੀਡੀ, ਡੀਐਸਪੀ 2, ਬਾਕੀ ਫੋਰਸ ਨਾਲ ਅੱਜ ਚੈਕਿੰਗ ਕਰਾਈ ਜੇਲ੍ਹ ਦੀ। Yudh Nashean Virudh ਚੱਲ ਰਿਹਾ ਹੈ, ਇਹ ਵੀ ਇੱਕ ਪਾਰਟ ਹੈ ਵੀ ਇੱਥੇ ਕੋਈ ਚੀਜ਼ਾਂ, ਕੋਈ ਨਸ਼ੇ ਵਾਲੀਆਂ ਚੀਜ਼ਾਂ, ਉਹਦੇ ਤੇ ਧਿਆਨ ਦਿੱਤਾ ਜਾਵੇ।
ਜੀ ਸਰ, ਅੱਜ ਕਿਸ ਚੀਜ਼ ਨੂੰ ਲੈ ਕੇ Sub Jail malerkotla ਦੀ ਜੋ ਅਚਨਚੇਤ ਚੈਕਿੰਗ ਕੀਤੀ ਗਈ ਹੈ?
ਅੱਜ ਇਹ ਜਿਹੜੀ ਕਾਸੋ ਆਪਰੇਸ਼ਨ ਸੀਗਾ ਸਾਡਾ, ਜੇਲ੍ਹ ਦਾ ਸੀਗਾ। ਸਾਡੇ ਆਈਜੀ ਸ਼੍ਰੀ ਬਲਜੋਤ ਰਾਠੌਰ ਜੀ ਆਈਜੀਪੀ ਨੇ, ਉਹ ਉਹਨਾਂ ਦੀ ਸੁਪਰਵਿਜ਼ਨ ਸੀ ਤੇ ਅੱਜ ਅਸੀਂ 70 ਬੰਦੇ, ਐਸਪੀਡੀ, ਡੀਐਸਪੀ 2, ਬਾਕੀ ਫੋਰਸ ਨਾਲ ਅੱਜ ਚੈਕਿੰਗ ਕਰਾਈ ਜੇਲ੍ਹ ਦੀ ਤੇ ਪੂਰਾ ਸਰਚ ਕੀਤਾ ਗਿਆ ਚੰਗੀ ਤਰ੍ਹਾਂ ਤੇ ਹਜੇ ਤੱਕ ਕੋਈ ਇਦਾਂ ਦੀ ਚੀਜ਼ ਨਹੀਂ ਮਿਲੀ, ਕੋਈ ਇਦਾਂ ਦੇ ਫੋਨ ਨਹੀਂ ਮਿਲੇ ਜਾਂ ਕੋਈ ਨਸ਼ੇ ਨਸ਼ੀਲੇ ਪਦਾਰਥ ਨਹੀਂ ਮਿਲਿਆ। ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉੱਪਰੋਂ ਆਉਂਦਾ, ਜਿਹਦੇ ਵਿੱਚ ਡਿਸਟ੍ਰਿਕਟ ਨੂੰ ਡੇ ਅਲਾਟ ਹੁੰਦੇ ਆ, ਕਾਸੋ ਆਪਰੇਸ਼ਨਸ ਹੁੰਦੇ ਆ, ਜਿਹੜਾ Yudh Nashean Virudh ਚੱਲ ਰਿਹਾ, ਇਹ ਵੀ ਇੱਕ ਪਾਰਟ ਹੈ ਵੀ ਇੱਥੇ ਕੋਈ ਚੀਜ਼ਾਂ, ਕੋਈ ਨਸ਼ੇ ਵਾਲੀਆਂ ਚੀਜ਼ਾਂ, ਉਹਦੇ ਤੇ ਧਿਆਨ ਦਿੱਤਾ ਜਾਵੇ।